ਰੋਂਦਿਆਂ ਨੂੰ ਤੜਫਦਿਆਂ ਨੂੰ, ਡੁੱਬੀ ਵਿੱਚ ਫਿਕਰਾਂ, ਡੁੱਬੀ ਵਿੱਚ ਫਿਕਰਾਂ, ਦੇਖ ਨਹੀਂ ਸਕਦਾ ਮੈਂ, ਦੇਖ ਨਹੀਂ ਸਕਦਾ ਮੈਂ। ਤੇਰੇ ਹਿੱਸੇ ਦੇ ਦੁੱਖ ਹੋਵਣ ਮੇਰੇ, ਤੇਰੇ ਹਿੱਸੇ ਦੇ ਦੁੱਖ ਹੋਵਣ ਮੇਰੇ, ਮੇਰੇ ਹਿੱਸੇ ਦੇ ਸੁੱਖ, ਮੇਰੇ ਹਿੱਸੇ ਦੇ ਸੁੱਖ ਹੋਵਣ ਤੇਰੇ, ਹੋਵਣ ਤੇਰੇ। ਰੋਂਦਿਆਂ ਨੂੰ ਤੜਫਦਿਆਂ ਨੂੰ, ਡੁੱਬੀ ਵਿੱਚ ਫਿਕਰਾਂ ਨੂੰ, ਦੇਖ ਨਹੀਂ ਸਕਦਾ ਮੈਂ, ਦੇਖ ਨਹੀਂ ਸਕਦਾ ਮੈਂ। ਗੁੱਸੇ 'ਤੇ ਤੂੰ ਕਾਬੂ ਰੱਖ, ਬੇਸ਼ੱਕ ਮੇਰੇ 'ਤੇ ਰੱਖ ਅੱਖ, ਨਾ ਮੁੜ ਗਲਤੀ ਦੁਹਰਾਵਾਂ, ਇਸ ਗੱਲ ਦਾ ਵਿਸ਼ਵਾਸ ਦਿਵਾਵਾਂ।